ਉਹ ਅੱਖੀਆਂ ਵਾਲਾ ਤਾਰਾ ਮਾਂ ਦਾ ਜਦ ਵੀ ਟੁੱਟ ਜਾਂਦਾ, ਉਹ ਰੋਂਦਿਆਂ ਰੋਂਦਿਆਂ ਮਾਂ ਦੇ ਨੈਣੋਂ ਨੀਰ ਵੀ ਸੁੱਕ ਜਾਂਦਾ। ਅੱਖੀਓਂ ਅੰਨਾ ਕਰਦੀ ਐ ਫਿਰ ਯਾਦ ਵੀ ਪੁੱਤਾਂ ਦੀ, ਮਿੱਤਰੋ ਯਾਦ ਵੀ ਪੁੱਤਾਂ ਦੀ। ਬਾਬਲ ਦੇ ਮੋਢਿਓਂ, ਬਾਪੂ ਦੇ ਮੋਢਿਓਂ ਉੱਠੇ ਨਾ ਕਦੇ ਅਰਥੀ ਪੁੱਤਾਂ ਦੀ। ਬਾਪੂ ਦੇ ਮੋਢਿਓਂ ਉੱਠੇ ਨਾ ਕਦੇ ਅਰਥੀ ਪੁੱਤਾਂ ਦੀ। ਉਹ ਵਿੱਚ ਵਿਜੋਗ ਦੇ ਤੜਫੇ ਨਾ ਕਦੇ ਮਾਂ ਪਿਓ ਪੁੱਤਰਾਂ ਦੇ, ਕੇਵਲ ਮੀਮ ਸਾ ਕਹਿੰਦਾਗਾ ਦੁੱਖ ਡਾਢੇ ਪੁੱਤਰਾਂ ਦੇ। ਵਿੱਚ ਵਿਜੋਗ ਦੇ ਤੜਫ ਨਾ ਕਦੇ ਮਾਂ ਪਿਓ ਪੁੱਤਰਾਂ ਦੇ, ਰਾਜ ਮੀਮ ਸਾ ਕਹਿੰਦਾਗਾ ਦੁੱਖ ਡਾਢੇ ਪੁੱਤਰਾਂ ਦੇ। ਔਤ ਕਹਾਉਣਾ ਔਖਾ ਏ, ਗੱਲ ਸੱਚ ਬੜੈਚਾਂ ਦੀ, ਮਿੱਤਰੋ ਸੱਚ ਬੜੈਚਾਂ ਦੀ। ਬਾਬਲ ਦੇ ਮੋਢਿਓਂ, ਬਾਪੂ ਦੇ ਮੋਢਿਓਂ ਉੱਠੇ ਨਾ ਕਦੇ ਅਰਥੀ ਪੁੱਤਾਂ ਦੀ। ਬਾਪੂ ਦੇ ਮੋਢਿਓਂ ਉੱਠੇ ਨਾ ਕਦੇ ਅਰਥੀ ਪੁੱਤਾਂ ਦੀ।